ਜਾਣਾ ਚਾਹੁੰਦੇ ਹੋ Australia ਔਰ ਪਲੱਸ 2 ਕੀਤੀ 2023 ਦੇ ਵਿੱਚ, ਭਾਵੇਂ ਆਰਟਸ, ਮੈਡੀਕਲ, ਨਾਨ ਮੈਡੀਕਲ ਕਿਸੇ ਵੀ ਸਟਰੀਮ ਦੇ ਵਿੱਚ, ਤਾਂ ਵੀਡੀਓ ਬੇਹੱਦ ਲਾਹੇਵੰਦ ਹੈ, ਕਿਉਂਕਿ ਇਸ ਤੋਂ ਬਾਅਦ Australia ਜਾਣਾ ਇੰਪੋਸੀਬਲ ਹੋ ਜਾਏਗਾ ਤੁਹਾਡੇ ਲਈ। ਵੀਡੀਓ ਪੂਰੀ ਵੇਖ ਲਿਓ, ਡਿਟੇਲ ਦੇ ਵਿੱਚ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ sukhchainsinghrahi, RS Global Immigration ਦੇ ਇਸ YouTube channel ਦੇ ਮਾਧਿਅਮ ਰਾਹੀਂ ਤੁਹਾਡੇ ਨਾਲ Australia ਦੇ ਅਪਡੇਟ ਸਾਂਝੇ ਕਰਦਾ। ਕੀ ਕੀ ਨਵੀਆਂ ਪਾਲਿਸੀਜ਼ ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ ਨੇ, ਸਟੂਡੈਂਟਸ ਨੂੰ ਕਿੰਨਾਂ ਗੱਲਾਂ ਦਾ ਖਿਆਲ ਰੱਖਣ ਦੀ ਲੋੜ ਹੈ, ਕਿੱਦਾਂ ਦੇ ਸਟੂਡੈਂਟਸ ਦਾ ਵੀਜ਼ਾ ਲੱਗੇਗਾ। ਮੈਂ ਹਰ ਵਾਰ ਇਸ ਚੈਨਲ ਦੇ ਉੱਤੇ ਕੋਈ ਨਾ ਕੋਈ ਨਵੀਂ ਅਪਡੇਟ ਤੁਹਾਡੇ ਨਾਲ ਸਾਂਝੀ ਕਰਦਾ। ਸੋ ਅੱਜ ਦੀ ਅਪਡੇਟ ਪਲੱਸ 2 2023 ਪੜ੍ਹੇ ਬੱਚੇ ਲਈ ਹੈ। ਵੀਡੀਓ 4-5 ਮਿੰਟ ਦੀ ਪੂਰੀ ਵੇਖ ਲਿਓ, ਜ਼ਿੰਦਗੀ 'ਚ ਇੱਕ ਚੰਗਾ ਡਿਸੀਜਨ ਲੈਣ ਲਈ ਲਾਹੇਵੰਦ ਸਾਬਤ ਹੋ ਸਕਦੀ ਹੈ। ਇਸ ਗੱਲ ਦਾ ਸਭ ਨੂੰ ਪਤਾ ਹੈ, ਚਾਨਣ ਹੈ, ਕਿਉਂਕਿ Australia ਜਿਹੜਾ ਹੈ ਉਹ ਇੱਕ ਸਾਲ ਤੋਂ ਜ਼ਿਆਦਾ ਗੈਪ ਐਕਸੈਪਟ ਨਹੀਂ ਕਰਦਾ। ਜਨਵਰੀ ਫਰਵਰੀ ਇੰਟੇਕ ਖਤਮ ਹੋ ਚੁੱਕਿਆ, ਕਿਉਂਕਿ ਹੁਣ ਅਸੀਂ ਜਨਵਰੀ ਦੇ ਅਖੀਰ 'ਚ ਬੈਠੇ ਹਾਂ। ਹੁਣ ਅਗਲਾ ਇੰਟੇਕ ਹੈ ਜੂਨ ਜੁਲਾਈ 2024। ਅੱਜ ਤੁਸੀਂ ਪਲੱਸ 2 2023 'ਚ ਕੀਤੀ, ਕਿਉਂਕਿ ਹਾਲੇ ਜਿਹੜੇ ਬੱਚਿਆਂ ਨੇ ਪਲੱਸ 2 2024 'ਚ ਪਾਸ ਕਰਨੀ ਹੈ ਉਹ ਤਾਂ ਹਾਲੇ ਜਾ ਕੇ ਜੂਨ ਜੁਲਾਈ 'ਚ ਬੱਚੇ ਹੋਣਗੇ। ਬਟ ਜਿਹੜੇ ਬੱਚੇ ਨੇ 12ਵੀਂ 2023 'ਚ ਪਾਸ ਕੀਤੀ ਹੈ, ਜੂਨ ਜੁਲਾਈ ਇੰਟੇਕ 2024 ਦਾ ਉਹਨਾਂ ਲਈ ਲਾਸਟ ਇੰਟੇਕ ਹੈ। ਮੇਰੀ ਗੱਲ ਅੱਜ ਆਪਣੇ ਦਿਮਾਗ ਦੇ ਪੰਨੇ ਤੇ ਧਿਆਨ ਨਾਲ ਗੂੜ੍ਹੇ ਅੱਖਰਾਂ ਨਾਲ ਲਿਖ ਲਿਓ। ਇਸ ਡਿਟੇਲ ਤੋਂ ਬਾਅਦ, ਇਸ ਵੀਡੀਓ ਤੋਂ ਬਾਅਦ ਜਾਂ ਇਸ ਜੂਨ ਜੁਲਾਈ ਇੰਟੇਕ ਤੋਂ ਬਾਅਦ Australia ਦੀ ਨਾ ਤਾਂ ਵੀਡੀਓ ਦੇਖਣ ਦਾ ਫਾਇਦਾ, ਆਪਣਾ ਸਮਾਂ ਖਰਾਬ ਕਰਨ ਦਾ ਫਾਇਦਾ, ਨਾ ਹੀ ਕਿਸੇ ਕੰਸਲਟੈਂਟ ਕੋਲ ਜਾਣ ਦਾ ਫਾਇਦਾ, ਕਿਉਂਕਿ ਤੁਹਾਡੇ ਲਈ ਮੁੜ ਕੇ Australia ਦਰਵਾਜ਼ੇ ਬੰਦ ਹੈ। ਇਸ ਗੱਲ ਦੀ ਮਤਲਬ ਪੁਸ਼ਟੀ ਵੀ ਨਾ ਕਰਦਾ, ਇਸ ਗੱਲ ਦਾ ਮੈਂ ਉਹ ਤੁਹਾਨੂੰ ਅਵੇਅਰ ਵੀ ਕਰਦਾ ਕਿ Australia ਦੇ ਵਿੱਚ ਕੋਈ ਵੀ ਸਟੂਡੈਂਟ ਇੱਕ ਸਾਲ ਤੋਂ ਜ਼ਿਆਦਾ ਗੈਪ ਨਾਲ ਨਹੀਂ ਜਾ ਸਕਦਾ। ਯੂਨੀਵਰਸਿਟੀ ਦੇ ਇੱਕ ਨਹੀਂ ਘੱਟੋ ਘੱਟ 20 ਸਵਾਲ ਪੈਦਾ ਹੁੰਦੇ ਆ। ਹੁਣ ਵੀ ਜਿਹੜੀ ਬੱਚਿਆਂ ਨੇ ਸਾਡੇ ਕੋਲ ਜਨਵਰੀ ਦੇ ਫਸਟ ਵੀਕ Australia ਦੀ ਫਾਈਲਾਂ ਅਪਲਾਈ ਕੀਤੀਆਂ ਨੇ, ਆਫਰ ਲੈਟਰ ਦੇ ਸਮੇਂ SOP ਦੇ ਵਿੱਚ ਦੱਸਣਾ ਪੈ ਰਿਹਾ ਕਿ ਬੱਚੇ ਨੇ ਜਨਵਰੀ ਫਰਵਰੀ ਇੰਟੇਕ 'ਚ ਕਿਉਂ ਨਹੀਂ ਅਪਲਾਈ ਕੀਤਾ। 2023 ਪਿਛਲੇ ਸਾਲ 2000 ਮਾਰਚ ਅਪ੍ਰੈਲ 'ਚ ਕੀਤੀ ਸੀ, ਤੁਸੀਂ ਅਕਤੂਬਰ 2023 ਦਾ ਇੰਟੇਕ ਕਿਉਂ ਨਹੀਂ ਅਪਲਾਈ ਕੀਤਾ, ਜਨਵਰੀ 2024 ਦਾ ਇੰਟੇਕ ਅਪਲਾਈ ਕਿਉਂ ਨਹੀਂ ਕੀਤਾ। ਤਾਂ ਹੁਣ ਜਿਹੜਾ ਜੂਨ ਜੁਲਾਈ ਇੰਟੇਕ ਹੈ, ਇਹ ਤੁਹਾਡੇ ਲਈ ਲਾਸਟ ਮੌਕਾ ਹੈ Australia ਪੜ੍ਹਨ ਜਾਣ ਦਾ। ਸੋ ਤੁਸੀਂ ਆਰਟਸ ਬੈਕਗਰਾਉਂਡ ਤੋਂ ਹੋ ਤੇ ਇਸ ਗੱਲ ਦਾ ਸਭ ਨੂੰ ਪਤਾ ਕਿ ਤੁਹਾਡੇ ਅਕੈਡਮਿਕ ਸਬਜੈਕਟ ਹੋਣੇ ਜ਼ਰੂਰੀ ਹੈ। ਜਿਨ੍ਹਾਂ ਬੱਚਿਆਂ ਨੇ ਪੰਜਾਬੀ ਇੰਗਲਿਸ਼ ਦੇ ਨਾਲ ਫਿਜ਼ੀਕਲ ਐਜੂਕੇਸ਼ਨ ਪੜ੍ਹਿਆ, ਜਾਂ ਇਹ ਕਹਿ ਲਈਏ ਕਿ elective Punjabi, elective Hindi, elective English, ਇੱਦਾਂ ਦੇ ਨਾਨ ਅਕੈਡਮਿਕ ਸਬਜੈਕਟ ਪੜ੍ਹੇ ਆ, ਉਹਨਾਂ ਲਈ Australia ਬਿਲਕੁਲ ਨਹੀਂ ਆ। ਅਪਲਾਈ ਕਰਕੇ ਆਪਦਾ ਸਮਾਂ ਔਰ ਪੈਸਾ ਖਰਾਬ ਨਾ ਕਰਿਓ, ਕਿਸੇ ਹੋਰ ਕੰਟਰੀ ਵਾਲੇ ਪਾਸੇ ਸੋਚੋ ਜਿੱਥੇ ਤੁਹਾਨੂੰ ਵੀਜ਼ਾ ਮਿਲੇ। ਪਰ ਜੇ ਤੁਸੀਂ ਆਰਟਸ ਵਿੱਚ ਕੰਪਿਊਟਰਸ ਪੜ੍ਹਿਆ, ਇਕਨੋਮਿਕਸ ਪੜ੍ਹੀ ਆ, ਮੈਥਮੈਟਿਕਸ ਪੜ੍ਹਿਆ, ਸੋਸ਼ੀਓਲੋਜੀ ਪੜ੍ਹੀ ਆ, ਪੋਲੀਟੀਕਲ ਸਾਇੰਸ, ਕੋਈ ਇੱਦਾਂ ਦੇ ਤਿੰਨ ਚੰਗੇ ਸਬਜੈਕਟ ਪੜ੍ਹੇ ਆ 70% ਨੰਬਰ ਨਾਲ, ਜੇ CBSE ਪੜ੍ਹੇ ਹੋ ਤਾਂ 60% ਨੰਬਰ ਨਾਲ, then Australia ਤੁਹਾਡੇ ਲਈ ਹੈ। ਬਾਕੀ ਜਿਨ੍ਹਾਂ ਨੇ ਮੈਡੀਕਲ, ਨਾਨ ਮੈਡੀਕਲ ਜਾਂ ਕਾਮਰਸ ਵਿੱਚ ਪਲੱਸ 2 ਪਾਸ ਕੀਤੀ ਹੈ, CBSE ਨਾਲ ਪਾਸ ਕੀਤੀ ਹੈ ਤਾਂ 60% ਨੰਬਰ ਤਿੰਨ ਮੇਜਰ ਕੋਰ ਸਬਜੈਕਟ ਵਿੱਚੋਂ। ਜੇ ਸਟੇਟ ਬੋਰਡ ਤੋਂ ਪੜ੍ਹੇ ਹੋ ਤਾਂ 70% ਨੰਬਰ ਤਿੰਨ ਮੇਜਰ ਕੋਰ ਸਬਜੈਕਟ ਵਿੱਚੋਂ ਚਾਹੀਦੇ ਨੇ। ਇਹ ਤਾਂ ਹੈ ਤੁਹਾਡੀ ਅਕੈਡਮਿਕ ਰਿਕੁਆਇਰਮੈਂਟ। ਹੁਣ ਆਇਲਟਸ ਦੀ ਗੱਲ ਕਰਦੇ ਹਾਂ। ਡਾਇਰੈਕਟ ਯੂਨੀਵਰਸਿਟੀ 'ਚ ਡਿਗਰੀ ਲੈਣੀ ਹੈ ਤਾਂ ਬਹੁਤੀਆਂ ਯੂਨੀਵਰਸਿਟੀ ਦੀ ਰਿਕੁਆਇਰਮੈਂਟ 6.5 ਹੈ। ਜੇ D2D ਦੇ ਵਿੱਚ ਵੀ ਅਪਲਾਈ ਕਰਦੇ ਹੋ ਤਾਂ ਵੀ ਓਵਰਆਲ 6 ਬੈਂਡ 5.5 ਹੀ ਚਾਹੀਦੇ ਜਾਂ ਫਿਰ PTE 52 not less than 48 ਚਾਹੀਦੇ। ਇਸ ਤੋਂ ਇਲਾਵਾ ਹੁਣ ਇਹ ਤਾਂ ਆਪਾਂ ਗੱਲ ਕੀਤੀ ਆਇਲਟਸ ਵਾਲੇ ਪਾਸੇ ਦੀ ਤੇ ਅਕੈਡਮਿਕ ਪਾਸੇ ਦੀ। ਦੂਜਾ ਪਾਸਾ ਫਾਈਨੈਂਸ਼ੀਅਲ, ਜੋ ਕਿ ਇੱਕ ਮੇਜਰ ਰੋਲ ਅਦਾ ਕਰਦਾ ਤੁਹਾਨੂੰ Australia ਦਾ ਵੀਜ਼ਾ ਦਿਵਾਉਣ 'ਚ। ਜੁਗਾੜ, ਪੈਕੇਜ, ਇਹ ਸਭ ਜ਼ਮਾਨੇ ਚਲੇ ਗਏ, ਹੁਣ ਪੁਰਾਣੀਆਂ ਕਹਾਵਤਾਂ ਹੋ ਗਈਆਂ। ਅੱਜ ਜੇ ਤੁਹਾਡੇ ਪੇਰੈਂਟਸ ਦੇ ਕੋਲ, ਤੁਹਾਡੇ ਪਰਿਵਾਰ ਦੇ ਵਿੱਚ 30-35 ਲੱਖ ਰੁਪਏ ਤੁਹਾਡਾ ਪੁਰਾਣਾ ਪਿਆ ਤਾਂ ਹੀ ਤੁਸੀਂ ਐਲੀਜੀਬਲ ਹੋ। ਪਲੱਸ ਤੁਹਾਡੇ ਪੇਰੈਂਟਸ ਦੀ, ਤੁਹਾਡੇ ਪਰਿਵਾਰ ਦੀ ਸਾਲਾਨਾ ਆਮਦਨ ਘੱਟੋ ਘੱਟ 10 ਲੱਖ ਤੋਂ 15 ਲੱਖ ਹੈ ਤਾਂ ਹੀ ਤੁਸੀਂ ਐਲੀਜੀਬਲ ਹੋ। ਹੁੰਦਾ ਕੀ ਸੀ ਪਹਿਲਾਂ, ਫਾਈਨਾਂਸਰ ਨਾਲ ਗੰਢ ਤੁੱਪ ਕਰਕੇ ਵਿਆਜ ਦੇ ਕੇ ਪੈਸੇ ਖਾਤੇ 'ਚ ਪਵਾ ਲਏ ਜਾਂਦੇ ਸੀ ਤੇ ਇਨਕਮ ਟੈਕਸ ਰਿਟਰਨਾਂ ਲੱਗਦੀਆਂ ਸੀ ਬਿਊਟੀ ਪਾਰਲਰ ਦੀਆਂ ਜਾਂ ਟਿਊਸ਼ਨ ਸੈਂਟਰ ਦੀਆਂ, ਵੀ ਡੈਡੀ ਦਿਖਾਤਾ ਖੇਤੀਬਾੜੀ ਕਰਦਾ, ਮੰਮੀ ਦਿਖਾਤਾ ਘਰ 'ਚ ਟਿਊਸ਼ਨ ਸੈਂਟਰ ਚਲਾਉਂਦੇ ਜਾਂ ਬਿਊਟੀ ਪਾਰਲਰ ਚਲਾਉਂਦੇ ਆ, ਤੇ ਰਿਟਰਨਾਂ 3-3 ਲੱਖ, 4-4 ਲੱਖ ਰੁਪਏ ਦੀ ਲਗਾ ਲਈਆਂ। ਉਹ ਵੀ ਜ਼ਮਾਨੇ ਹੁਣ ਪੁਰਾਣੇ ਹੋ ਚੁੱਕੇ। ਹੁਣ ਜੇ ਤੁਸੀਂ ਇਨਕਮ ਟੈਕਸ ਰਿਟਰਨ ਆਪਣੇ ਪੇਰੈਂਟਸ ਦੀ, ਆਪਣੀ ਫੈਮਿਲੀ ਦੀ ਇਨਕਮ ਦੇ ਪ੍ਰੂਫ ਵਜੋਂ ਲਗਾ ਰਹੇ ਹੋ ਤੇ ਨਾਲ ਕੰਪਿਊਟੇਸ਼ਨ ਵੀ ਜ਼ਰੂਰੀ ਆ, ਪੈਸਾ ਆ ਕਿੱਥੋਂ ਰਿਹਾ, ਇਹ 4 ਲੱਖ ਦੀ, 5 ਲੱਖ ਦੀ ਰਿਟਰਨ ਭਰੀ ਵੀ ਕਿੱਥੋਂ ਹੈ। ਸੋ ਹੁਣ ਉਹੀ ਐਕਚੁਅਲ ਤੌਰ ਤੇ ਸਟੂਡੈਂਟ ਅਪਲਾਈ ਕਰ ਪਾਏਗਾ Australia ਜਿਹਦੇ ਪੇਰੈਂਟਸ ਦਾ ਜਾਂ ਤਾਂ ਬਿਜ਼ਨਸ ਹੈ, ਕਾਗਜ਼ਾਂ ਦੇ ਵਿੱਚ ਵੀ ਹੈ ਤੇ ਐਕਚੁਅਲ 'ਚ ਵੀ ਹੈ। ਕਿਉਂਕਿ ਬਹੁਤ ਸਾਰੇ ਕੇਸਾਂ 'ਚ ਇੱਦਾਂ ਦੇਖਣ ਨੂੰ ਮਿਲਦਾ ਹੈ ਕਿ ਪੇਰੈਂਟਸ ਦੇ ਕੋਲ ਪੈਸਾ ਤਾਂ ਹੈ, ਕਾਰੋਬਾਰ ਵੀ ਕਰ ਰਹੇ ਆ, ਬਟ ਟੈਕਸ ਬਚਾਉਣ ਦੇ ਚੱਕਰ 'ਚ ਰਿਟਰਨ 3 ਲੱਖ ਦੀ 4 ਲੱਖ ਤੋਂ ਉੱਪਰ ਨਹੀਂ ਭਰੀ ਜਾਂਦੀ। ਹੁਣ ਤੁਸੀਂ ਫਾਦਰ ਦੀ ਰਿਟਰਨ 4 ਲੱਖ ਦੀ ਲਾਈ, ਮਦਰ ਦੀ ਰਿਟਰਨ 3 ਲੱਖ ਦੀ ਲਾਈ, 7 ਲੱਖ ਦੇ ਨਾਲ ਕਿਵੇਂ ਜਸਟੀਫਾਈ ਕਰੋਗੇ ਵੀ ਤੁਸੀਂ 30 ਤੋਂ 35 ਲੱਖ ਆਪਣੀ ਪੜ੍ਹਾਈ ਦੇ ਖਰਚੇ ਉੱਤੇ ਕੱਢ ਸਕਦੇ ਹੋ? ਕਿਉਂਕਿ ਜੇ ਤੁਹਾਡੀ ਸਾਲ ਦੀ ਆਮਦਨ 7 ਲੱਖ ਦੀ ਰਿਟਰਨਾਂ ਦਿਖਾਤੀਆਂ, ਉਹ 'ਚੋਂ ਘੱਟੋ ਘੱਟ 50-60% ਤੁਹਾਡੇ ਰੋਟੀ ਪਾਣੀ ਦੇ ਖਰਚਾ ਵੀ ਸਾਲ ਦਾ ਆਉਂਦਾ ਹੋਏਗਾ। 7 ਲੱਖ ਚੋਂ 3.5 ਲੱਖ ਤੁਹਾਡਾ ਰੋਟੀ ਪਾਣੀ ਦੇ ਕੱਢ ਦਿਓ ਘੱਟੋ ਘੱਟ, ਬਾਕੀ 3.5 ਲੱਖ ਤੁਹਾਡੇ ਕੋਲ ਸਾਲ ਦਾ ਜੇ ਬਚਿਆ ਵੀ ਆ, 30 ਲੱਖ ਜੋੜਨ ਲਈ ਅਗਲੇ ਤੁਹਾਨੂੰ 10 ਸਾਲ ਲੱਗ ਜਾਣੇ ਨੇ। ਸਾਲ ਦਾ ਜੇ 3 ਲੱਖ ਜੋੜ ਲਿਆ ਤਾਂ 30 ਲੱਖ ਜੋੜਨ ਲਈ ਅਗਲੇ 10 ਸਾਲ ਲੱਗਣਗੇ, ਤਾਂ 10 ਸਾਲ 'ਚ ਤੁਸੀਂ ਪਹਿਲੇ ਸਾਲ ਦੀ ਫੀਸ ਥੋੜ੍ਹੀ ਭਰ ਕੇ ਜਾਓਗੇ ਆਪਣੇ ਪਰਿਵਾਰ ਦੀ। ਸੋ ਇਹਨਾਂ ਗੱਲਾਂ ਨਾਲ ਆਪਸ 'ਚ ਰੈਲੀਵੈਂਸੀ ਹੋਣੀ ਜ਼ਰੂਰੀ ਹੈ। ਤਾਂ ਕਰਕੇ ਹੁਣ ਲੋਕਾਂ ਨੂੰ, ਏਜੰਟਾਂ ਨੂੰ, ਕੰਸਲਟੈਂਟ ਲੋਕਾਂ ਨੂੰ ਲੱਗਦਾ ਕਿ Australia ਔਖਾ ਹੋ ਗਿਆ। ਬਟ ਯੈਸ, ਤੁਹਾਡੇ ਪੇਰੈਂਟਸ ਬਿਜ਼ਨਸ ਕਰਦੇ ਆ, ਉਹਨਾਂ ਦੇ ਕੋਲ ਬਿਜ਼ਨਸ ਦੇ ਪ੍ਰੂਫ ਹੈ, ਉਹਨਾਂ ਦੀ ਇਨਕਮ ਟੈਕਸ ਰਿਟਰਨਸ ਭਰੀਆਂ ਨੇ, GST number ਹੈ ਜਾਂ ਬਿਜ਼ਨਸ ਦੇ ਕਰੰਟ ਅਕਾਊਂਟਸ ਹੈ, ਹੋਰ ਬਥੇਰੇ ਪ੍ਰੂਫ ਇੱਕ ਕਾਰੋਬਾਰੀ ਬੰਦੇ ਦੇ ਨਿਕਲ ਆਉਂਦੇ ਨੇ। ਜਾਂ ਫਿਰ ਤੁਹਾਡੇ ਪੇਰੈਂਟਸ ਗਵਰਨਮੈਂਟ ਇੰਪਲਾਈ ਹੈ, ਉਹਨਾਂ ਦੇ ਫਾਰਮ 16 ਨੰਬਰ ਹੈਗੇ ਨੇ, ਉਹਨਾਂ ਨੂੰ ਕੁਝ ਦਿਖਾਉਣ ਦੀ ਲੋੜ ਨਹੀਂ ਪੈਂਦੀ ਕਿਉਂਕਿ ਆਟੋਮੈਟਿਕਲੀ ਉਹ ਤਾਂ 16 ਨੰਬਰ ਫਾਰਮ ਉਹਨਾਂ ਦੇ ਹੈ ਹੀ ਹੈ। ਜਾਂ ਫਿਰ ਤੁਹਾਡੀ ਐਗਰੀਕਲਚਰ ਲੈਂਡ ਹੈ, ਤੁਹਾਡੇ ਕੋਲ 10-15 ਕਿੱਲੇ ਪੈਲੀ ਹੈ, ਤੁਸੀਂ ਖੇਤੀਬਾੜੀ ਕਰਦੇ ਹੋ, ਡੇਅਰੀ ਫਾਰਮ ਚਲਾਉਂਦੇ ਹੋ, ਪ੍ਰੋਪਰ ਤੁਹਾਡੇ ਕੋਲ ਪ੍ਰੂਫ ਹੈ, ਤਾਂ ਹੀ Australia ਅਪਲਾਈ ਕੀਤਾ ਜਾ ਸਕਦਾ। ਬਟ ਇਸ ਗੱਲ ਦਾ ਖਿਆਲ ਰੱਖਿਓ, ਆ ਜੂਨ ਜੁਲਾਈ ਇਨਟੇਕ ਦੀਆਂ ਲਾਸਟ ਤਰੀਕਾਂ ਜਿਹੜੀਆਂ ਫਰਵਰੀ ਦੇ ਪਹਿਲੇ ਦੂਜੇ ਹਫ਼ਤੇ ਤੱਕ ਹੀ ਹੈ। ਮੈਨੂੰ ਲੱਗਦਾ ਕਿ 15 ਫਰਵਰੀ ਤੋਂ ਬਾਅਦ ਅੱਗੇ 2023 ਵਾਲੇ ਨੂੰ ਦਾਖਲਾ ਵੀ ਨਹੀਂ ਮਿਲਣਾ। ਕਾਰਨ ਕੀ ਹੈ?
ਸਬੂਤ ਲਾਉਣੇ ਪੈਣੇ ਕਿ ਤੁਸੀਂ 12ਵੀਂ 2023 ਮਾਰਚ ਅਪ੍ਰੈਲ 'ਚ ਕੀਤੀ ਸੀ, ਤੁਸੀਂ ਸਤੰਬਰ ਅਕਤੂਬਰ ਇਨਟੇਕ ਕੱਢਿਆ, ਜਨਵਰੀ ਫਰਵਰੀ ਇਨਟੇਕ ਕੱਢਿਆ, ਉਦੋਂ ਤੱਕ ਕਿਉਂ ਨਹੀਂ ਅਪਲਾਈ ਕੀਤਾ? ਉਹ ਵੀ ਸਾਲ ਦੇ ਡਾਕੂਮੈਂਟੇਸ਼ਨ ਯੂਨੀਵਰਸਿਟੀ ਜ਼ਰੂਰ ਮੰਗਦੀ ਹੈ। ਇਸ ਕਰਕੇ ਜਿਨ੍ਹਾਂ ਬੱਚਿਆਂ ਨੇ 12ਵੀਂ 2023 passout ਕੀਤੀ ਹੈ, ਜੋ ਪ੍ਰੋਫਾਈਲ ਮੈਂ ਬੋਲ ਕੇ ਹਟਿਆ, ਵੀਡੀਓ ਦੁਬਾਰਾ ਰਿਵਾਈਂਡ ਕਰਕੇ ਸੁਣ ਲਿਓ ਨਹੀਂ ਸਮਝ ਲੱਗੀ ਤਾਂ, ਉਹਨਾਂ ਲਈ 15 ਫਰਵਰੀ ਤੋਂ ਪਹਿਲਾਂ ਪਹਿਲਾਂ ਅਗਰ ਤੁਸੀਂ ਐਪਲੀਕੇਸ਼ਨ ਦਰਜ ਕਰਦੇ ਹੋ, ਫਿਰ ਤਾਂ Australia ਪਹੁੰਚਣ ਦਾ ਸੁਪਨਾ ਸਾਕਾਰ ਕੀਤਾ ਜਾ ਸਕਦਾ। ਕਿਸੇ ਵੀ ਚੰਗੇ ਕੰਸਲਟੈਂਟ ਮਾਹਿਰ ਜਿਹੜਾ ਪਿਛਲੇ 10-12 ਸਾਲ ਤੋਂ Australia ਦੀ ਐਪਲੀਕੇਸ਼ਨਾਂ ਭਰ ਰਿਹਾ, ਉਹਦੇ ਕੋਲ ਅਪਲਾਈ ਕਰੋ, ਸਾਡੇ ਕੋਲ ਅਪਲਾਈ ਕਰੋ, ਵੀਜ਼ਾ ਆ ਜਾਏਗਾ। ਬਟ ਜੇ ਤੁਸੀਂ ਉਸ ਤੋਂ ਬਾਅਦ ਜਾ ਕੇ ਕਿਸੇ ਚੰਗੇ ਕੰਸਲਟੈਂਟ ਕੋਲ ਵੀ ਜਾਂਦੇ ਹੋ, ਤਾਂ ਵੀ ਉਹ ਬੰਦਾ ਤੁਹਾਡਾ ਵੀਜ਼ਾ ਤਾਂ ਦੂਰ ਦੀ ਗੱਲ ਆ, ਆਫਰ ਲੈਟਰ ਵੀ ਨਹੀਂ ਕਢਾ ਪਾਏਗਾ। ਜੇ ਆਫਰ ਲੈਟਰ ਨਿਕਲ ਵੀ ਗਈ ਤਾਂ ਜੀਟੀ ਕਲੀਅਰ ਨਹੀਂ ਹੋਣਾ। So this is the last opportunity for those students who have passed their 12th in 2023। ਜਿਹੜਾ ਜੂਨ ਜੁਲਾਈ 2024 ਇਨਟੇਕ ਹੈ, ਉਹਨਾਂ ਲਈ Australia ਜਾਣ ਦਾ ਇੱਕ ਲਾਸਟ ਮੌਕਾ ਹੋ ਸਕਦਾ ਹੈ। ਨਵੀਂ ਅਪਡੇਟ ਲੈ ਕੇ ਫਿਰ ਤੁਹਾਡੇ ਰੂਬਰੂ ਹਾਜ਼ਰ ਹੋਊਂਗਾ Australia ਸੰਬੰਧਿਤ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਬੱਚਿਆਂ ਤੱਕ, ਉਹਨਾਂ ਦੇ ਮਾਂ-ਪਿਓ ਤੱਕ, ਤਾਂ ਕਿ ਵੀਡੀਓ ਦੇਖ ਕੇ ਆਪਣੇ ਭਵਿੱਖ ਸੰਬੰਧੀ ਸਹੀ ਫੈਸਲਾ ਲੈ ਸਕਣ। ਆਪਦੇ ਸੁਝਾਅ ਸਾਨੂੰ ਕਮੈਂਟ ਰੂਪ 'ਚ ਜ਼ਰੂਰ ਦੇ ਦਿਓ ਤਾਂ ਕਿ Australia ਸੰਬੰਧਿਤ ਹਰ ਇੱਕ ਤਰ੍ਹਾਂ ਦੀ ਡਿਟੇਲ ਜਾਣਕਾਰੀ ਤੁਹਾਡੇ ਨਾਲ ਵੀਡੀਓ ਰਾਹੀਂ ਸਾਂਝੀ ਕਰ ਸਕਾਂ। ਨਵੀਂ ਵੀਡੀਓ ਦੇ ਇੰਤਜ਼ਾਰ 'ਚ ਫਿਰ ਮਿਲਾਂਗੇ, ਤਦ ਤੱਕ ਜਿਉਂਦੇ ਵਸਦੇ ਰਹੋ, ਰੱਬ ਰਾਖਾ, ਸਤਿ ਸ਼੍ਰੀ ਅਕਾਲ।